ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਤਨੀ ਡਾਕਟਰ ਗੁਰਪ੍ਰੀਤ ਕੌਰ ਸਮੇਤ ਅੱਜ ਰੋਪੜ ਵਿਖੇ ਗੁਰਦੁਆਰਾ ਸ੍ਰੀ ਭੱਟਾ ਸਾਹਿਬ ਨਤਮਸਤਕ ਹੋਏ। ਇਸ ਦੌਰਾਨ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਭਗਵੰਤ ਸਿੰਘ ਮਾਨ ਨੇ ਸਭੂਹ ਦੇਸ਼ਵਾਸੀਆਂ ਨੂੰ ਪ੍ਰਕਾਸ਼ ਉਤਸਵ ਦੀਆਂ ਵਧਾਈਆਂ ਵੀ ਦਿੱਤੀਆਂ। ਅਤੇ ਇਹ ਵੀ ਕਿ ਦੱਸਿਆ ਉਹਨਾਂ ਦੀ ਬੜੀ ਤਮੰਨਾ ਸੀ ਕਿ ਗੁਰਦੁਆਰਾ ਸ੍ਰੀ ਭੱਟਾ ਸਾਹਿਬ ਨਤਮਸਤਕ ਹੋਣ ਅੱਜ ਮੈਂ ਪਰਿਵਾਰ ਸਮੇਤ ਇੱਥੇ ਆਇਆ ਹਾਂ ਉਹਨਾਂ ਨੇ ਇਹ ਵੀ ਕਿਹਾ ਕਿ ਗੁਰੂ ਸਾਹਿਬ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ ਦੀ ਮਿਸਾਲ ਕਿਤੇ ਵੀ ਨਹੀਂ ਮਿਲਦੀ ਅੱਜ ਦੇ ਦਿਨ ਪਟਨਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੇ ਜਨਮ ਲਿਆ ਤੇ ਸਿੱਖ ਕੌਮ ਲਈ ਲੜਾਈਆਂ ਲੜੀਆਂ ਅਸੀਂ ਗੁਰੂਆਂ ਬਾਰੇ ਪੜਾਂਗੇ ਤਾਂ ਉਹਨਾਂ ਦੀ ਕੁਰਬਾਨੀ ਪ੍ਰਤੀ ਸ਼ਰਧਾ ਅਤੇ ਹਮੇਸ਼ਾ ਜੋਸ਼ ਮਿਲਦਾ ਰਹੇਗਾ ਅੱਜ ਪੂਰੇ ਦੇਸ਼ ਭਰ ਵਿੱਚ ਇਹ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਅਸੀਂ ਖੁਦ ਵੀ ਜਾ ਕੇ ਆਏ ਨਰਿੰਦ ਸਾਹਿਬ ਕੋਲ। ਔਰ ਅਸੀਂ ਪੰਜੇ ਤਖਤਾਂ ਨੂੰ ਜੋੜਨ ਵਾਲਾ ਵੀ ਇੱਕ ਜਿਹੜਾ ਮੈਂ ਪਾਰਲੀਮੈਂਟ 'ਚ ਜਦੋਂ ਬੋਲਿਆ ਸੀਗਾ ਕਿ ਕੋਈ ਜਿਵੇਂ ਇੱਕ ਟ੍ਰੇਨ ਚੱਲਦੀ ਹੈ ਪੈਲਸੋਂ 휠ਸ ਉਸ ਤਰ੍ਹਾਂ ਰਾਜਸਥਾਨ ਦਾ ਕੋਲ ਤੇ ਸਿੱਖੀਜ਼ਮ ਹੋਣੀ ਹੈ। ਜੇ ਕੇ ਤੇ ਇਸ ਤਰ੍ਹਾਂ ਹੋਵੇ ਕਿ ਨਕਸ਼ਰੀ ਕੱਲ ਤੱਕ ਸਾਬ ਤੋਂ ਕਿ ਟ੍ਰੇਨ ਚੱਲੇ ਪਹਿਲਾ ਮੁਕਾਮ ਜਿਹੜਾ ਪਹਿਲਾ ਪੜਾ ਤਕਸਰੀ ਕਿਸਗੜ੍ਹ ਸਾਹਿਬ ਹੋਵੇ ਇੱਥੋਂ ਬਾਅਦ ਤਕਸਰੀ ਪਟਨਾ ਸਾਹਿਬ ਤਕਸਰੀ ਨਾਗਰ ਸਾਹਿਬ ਉਸ ਤੋਂ ਬਾਅਦ ਫਿਰ ਬਠਿੰਡੇ ਕਿਉਂਕਿ ਬਠਿੰਡੇ ਤੋਂ ਤਲਵੰਡੀ ਸਾਹਿਬ ਉਹ ਜਿਹੜਾ ਤਕਸਰੀ ਗੰਦਵਾ ਸਾਹਿਬ 20 ਕਿਲੋਮੀਟਰ ਦੀ ਰੇਲਵੇ ਲੰਘਦੀ ਹੈ ਤਾਂ ਜੇ ਕਿਤੇ ਹੋਰ ਰੇਲਵੇ ਲਾਈਨ ਬਣ ਗਈ ਤਾਂ ਬਹੁਤ ਦੁਨੀਆ ਹੋ ਜੀਏ ਜਿਹੜੀ ਕਹਿੰਦੀ ਹੈ ਕਿ ਸਾਨੂੰ ਪੰਜੇ ਤਖਤਾਂ ਨਾਲ ਕੋ ਬਾੜ ਦਰਸ਼ਨ ਉਹ ਚਾਹੇ ਉਹ ਬਾਹਰ ਦੇ ਕਿ ਉਸ ਟ੍ਰੇਨ 'ਚ ਮੈਨੂੰ ਪਤਾ ਕਿ ਉਹਦੀ ਕੁਕਿੰਗ ਨਹੀਂ ਮਿਲਦੀ ਜਿਗਰੀ ਹਜੂਰ ਸਾਹਿਬ ਨੂੰ ਗੱਡੀ ਚਾਹੀਦੀ ਸੱਚ ਕੰਡਕਟਰ ਪੂਰੀ 2-2 3-3 ਮਹੀਨੇ ਦੀ ਬੈਟਰੀ ਸੋ ਇਹਦਾ ਮਤਲਬ ਸਾਾਨੂੰ ਜੇ ਵੀ ਅਧੰਦਰ ਮੈਕੈਨਿਜ਼ਮ ਤਿਆਰ ਹੋ ਜੇ ਰੇਲਵੇ ਮਤਰਾ ਲੈਣਾ ਸੀ ਇਹਦਾ ਤਾਂ ਇਹ ਦੀ ਵਰਤਿਸ ਇਹ ਨਹੀਂ ਕੋਹ ਸਮੇਂ ਤੇ ਪੰਜੇ ਤੱਕਾਂ ਦੇ ਦਰਸ਼ਨ ਵੀ ਹੋ ਜਾਣਗੇ ਬੱਚਿਆਂ ਨੂੰ ਵੀ ਇਤਿਹਾਸ ਦਾ ਪਤਾ ਲੱਗੂਗਾ ਕਿ ਕਿਵੇਂ ਲੜਾਈਆਂ ਲੜੀਆਂ ਗਈਆਂ ਕਿੰਨੀਆਂ ਕੁਰਬਾਨੀਆਂ ਹੋਈਆਂ ਤਾਂ ਇਹ ਬਹੁਤ ਇੱਕ ਐਜੂਕੇਸ਼ਨਲ ਰਿਪੀ ਹੋਊਗਾ ਤਾਂ ਉਹ ਤਾਂ ਰੇਲ ਵਿਭਾਗ ਵੀ ਪੰਜਾਬ ਦੇ ਮੰਤਰੀ ਸਾਹਿਬ ਕੋਲ ਹੈ ਜੀ ਹਾਂ ਜੀ ਉਹਨਾਂ ਉਹਨਾਂ ਤੋਂ ਪਹੁੰਚ ਨਹੀਂ ਬਿਲਕੁਲ ਕਿਉਂਕਿ ਅਸੀਂ ਜਿਸ ਜਿਸ ਪੱਧਰ ਤੱਕ ਅਸੀਂ ਬੱਸਾਂ ਕਰ ਸਕਦੇ ਹਾਂ ਬੱਸਾਂ ਚੱਲ ਰਹੀਆਂ ਨੇ ਜੀ ਬੱਸਾਂ ਗੜੀਆਂ ਤਾਂ ਉਹ ਦਰਵਾਤਾਰ ਸਾਹਿਬ ਵੀ ਜਾਂਦੀਆਂ ਨੇ ਬੱਸਾਂ ਅਜਮੇਸ਼ਰੀ ਜੀ ਜਾਨੀ ਮਲੇਰਪੁਰਾਂ ਦੇ ਅਸਥਾਨ ਖਾਟੂ ਸ਼ਾਮ ਵੀ ਅਸਥਾਨ ਜੀ ਨੂੰ ਦਿੱਲੀ ਦੇ ਗੁਰਦੁਆਰਾ ਸਾਹਿਬ ਦੇ ਅਸਥਾਨ ਕਰਾ ਪੰਡਾ ਦੇ ਤਾਜ ਨੂੰ ਜਿੰਨੇ ਵੀ ਬਰਦਾਰਾ ਸਾਹਿਬ ਨੇ ਇਤਿਹਾਸਿਕ ਮਹੱਤਵ ਜਾਨੇ ਅਰਧਪੰਉ ਰੂਪਤਾ ਅਰ ਪਿਛੋਨਨ ਨੂੰ ਖਾਣ ਪੀਣ ਰਹਿਣ ਦਾ ਸਾਰਾ ਪ੍ਰਬੰਧ ਸਰਕਾਰ ਕਰਦੇ ਦੇਖੋ ਇਸ ਇਤਿਹਾਸ ਨੂੰ ਕਿਤਾਬਾਂ ਰਾਹੀਂ ਤੱਕ ਪੜਾਉਣੀ ਹੈ ਪ੍ਰੈਕਟੀਕਲੀ ਜੇ ਸਤਿ ਆ ਸੁਣੋ ਕੋਣ ਬੱਚਿਆਂ ਨੂੰ ਪਰਸੈਂਟੇਜ ਕੰਮ ਆ ਬੋਲ। ਲੈ ਇਹ ਤੋਂ ਵੱਡਾ ਕੋਈ ਕੁੱਣ ਨਹੀਂ ਹੋ ਸਕਦਾ। ਏਦੇ ਵਾਸਤੇ ਕੋਈ ਬਜਟ ਨਹੀਂ ਦਿੱਤਾ ਜਾਂਦਾ। ਮੈਨ ਨਹੀਂ ਦਿੱਤਾ ਇਸ ਨਾਲ। ਮੈਂ ਪੈਸਾ ਨਾਲ ਗੱਲ ਕੀਤੀ। ਕੋਈ ਵੀ ਕਿਸੇ ਕਿਸਮ ਦਾ ਕੋਈ ਗੁਰਦੁਆਰਾ ਸਾਹਿਬ ਦੀ ਸੇਵਾ ਜਾਂ ਕੋਈ ਆਂਗਰੇਜ਼ ਸੜਕਾਂ ਜਾਂ ਆਪਣੀ ਪਾਰਕਿੰਗ ਜਿਵੇਂ ਸਾਨੂੰ ਜਦੋਂ ਫਟੇ ਘਟ ਸਾਹਿਬ ਸਭਾ ਹੋ ਕੇ ਆਉਂਦੇ। ਪਿਛਲੇ 2 ਮਾਰਕ ਤੋਂ ਬਹੁਤ ਸ਼ਾਨਦਾਰ ਰਵੰਗ ਦੇ ਇਸ ਨੂੰ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ। ਸੱકલ ਬੱਸਾਂ ਚਲਾਹੀਆਂ। ਇਹ ਪਾਰਕਿੰਗ ਦਾ ਪਰਮ ਉਹ ਫਿਰ 17-17 ਸੜਕਾਂ ਨੇ ਜਿਹੜੀਆਂ ਕਿ ਬਧੇਗਰ ਸਾਹਿਬ ਗੁਰਦੁਆਰਾ ਸਾਹਿਬ ਨਾਲ ਜਾਨਾ ਠੰਡਾ ਗੁਰਦੁਆਰਾ ਸਾਹਿਬ ਜਾਨਾ ਉਹਨਾਂ ਦੀ ਰੁਪਈਆ ਜਾਂ ਉਹਨਾਂ ਦੀ ਚੌੜਾਈ ਕਰਨਾ ਹੋ ਗਿਆ ਫਿਰ ਕਿਉਂਕਿ ਪੀੜ ਐਨੀ ਹੋ ਜਾਂਦੀ ਹੈ ਕਿ ਫਿਰ ਬੱਚੇ ਗਮ ਹੋ ਜਾਂਦੇ ਹੈ ਕੋਈ ਕਿਸੇ ਕੋਈ ਹੋਰ ਕਿੰਝੀ ਸਮਾਨ ਗਮ ਹੋਣ ਉਹਦੇ ਵਾਸਤੇ ਸੀ ਹੈਲਪ ਸੈਂਟਰ ਗਿਆ ਕੋਈ ਕਿਸੇ ਸਮਝੀ ਦਿੱਕਤ ਹੈ ਹਾਂ ਇਸੇ ਕਰਕੇ ਸਾਡਾ ਬਣਦਾ ਹੈ ਹੱਥ ਕੁਛ ਜਾਨੀ ਦੀ ਮੰਗ ਰੱਖੀ ਹੈ ਨਗਨੀ ਜੀ ਨੇ ਤਾਂ ਕਿਹਾ ਕਿ ਇੰਨੀ ਜ਼ਿਆਦਾ ਕਿਰਪਾ ਪਹਿਲੀ ਇਸ ਜਗ੍ਹਾ ਤੇ ਹੈ ਨਕੇ ਵੀ ਸਰਕਾਰ ਵੱਲੋਂ ਕੋਈ ਸੇਵਾ ਮੈਂ ਕੋਈ ਗਰਾਂਟ ਨਹੀਂ ਦੇ ਕੂੰਗਾ ਸੇਵਾ ਸਰਕਾਰ ਵੱਲੋਂ ਕੋ ਲਾਉਣੇ ਵੀ ਤਾਂ ਤੁਹਾਨੂੰ ਸਮਝ ਆਉਣਾ ਉਹਨੇ ਕਿਹਾ ਕਿ ਅਫਸਰ ਸਹਿबान ਸਾਡੇ ਕੋਲ ਆਉਂਦੇ ਨੇ ਦੇਖ ਲਈ ਕਦੇ ਗਰਾਂਟ ਸੇਵਾ ਤਾਂ ਨਹੀਂ ਆਉਂਦਾ ਜੇ ਸ਼ਿਮਸ਼ਾ ਨਵੀਸ਼ ਅੱਸੀ ਪਾਰਟੀ ਬਣ ਜਾਂਦੀ ਆਕਾਸ਼ੇ ਜੀ ਪੂਰੀ ਦੁਨੀਆ ਦੇ ਵਿੱਚ ਜਿਵੇਂ ਜਿੱਥੇ ਵੀ ਲੋਕ ਰਹਿੰਦੇ ਆ ਉਸ ਸਾਜਿਤਾ ਕਰਨ ਲਈ ਜਾ ਰਹੇ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਰਬਾਨੀਆਂ ਆਸ ਤੋਂ ਨਹੀਂ ਥੋੜਾ ਬੋਲ ਜਿਹਾ ਜਿਆਦਾ ਨਹੀਂ ਬੋਲ ਚੈੱਕ ਕਰੀ ਨਹੀਂ ਮਿਸਾਲ ਮਿਲਦੀ ਨਹੀਂ ਉਸ ਵਾਸਤੇ ਦੇਣ ਲੋਕੋ ਨੂੰ ਵੇਚ ਜਾ ਤੁਸੀਂ ਪਿੱਛੇ ਕੈਮਰਾ ਦੇਖਣਾ ਯਾਰ ਵੱਡਨਾ ਸਾਹਿਬ ਕੀ ਠੀਕ ਮੈਂ ਜਨਮ ਲਿਆ ਤੇ ਠੀਕ ਹੈ ਕਾਮਲੀ ਲੜਾਈਆਂ ਲੜੀਆਂ ਔਰ ਐਸੀਆਂ ਲੜਾਈਆਂ ਦੀ ਵੀ ਮਿਸਾਲ ਕਦੇ ਨਹੀਂ ਮਿਲਦੀ ਕਿ ਜਿੱਥੇ ਦੂਜੇ ਪਾਸੇ ਲੱਖਾਂ ਦੀ ਗਿਣਤੀ 'ਚ ਹੋਣ ਤੇ ਇਧਰੋਂ ਸਵਾ ਲੱਖ ਸੇਕ ਲੜਾਉਂਦਾ ਸੀ ਜਿਹੜੇ ਚਿੜੀਆਂ ਤੋਂ ਬਾਜ ਤੜਾਉਣ ਦਾ ਸੁਨੇਹਾ ਸੀ ਜੈ ਚੰਡੀ ਦੀ ਬਾਣੀ ਉੱਤੇ ਹਾਲਸੇ ਨੂੰ ਜਿਹੜਾ ਜੋਸ਼ ਕਰਨਾ ਜਿੰਨਾ ਉਹਨਾਂ ਬਾਰੇ ਪੜੀ ਜਾਊਂਗੇ ਉਹਨਾਂ ਤੁਹਾਨੂੰ ਉਹਨਾਂ ਦੀ ਕੁਰਬਾਨੀ ਅਤਿ ਸ਼ਰਧਾ ਪਲਸ ਜੋਸ਼ ਦੇ ਸਾਥੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਕਿੰਨੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਉਹ ਆਜ਼ਾਦੀ ਵੀ ਕਰਾਇਆ ਲੜਾਈਆਂ ਲੜੀਆਂ ਅਜੀਤਪੱਠਾ ਸਾਹਿਬ ਜਿਹੜਾ ਕਿ ਇਤਿਹਾਸਕ ਗੁਰਦੁਆਰਾ ਅਜੀਤਥੇ بڑے ਜੀਵ ਦੀ ਤਮੰਨਾ ਸੀ ਸਰਦਾ ਹੋਈ ਪ੍ਰਵਾਸ ਨਾ ਕਰੇ ਔਰ ਸਮੂਸਕ ਸੰਗਤ ਨੂੰ ਸੰਸਮੂਹ ਨਾਲ ਕਿleva ਸੰਗਤ ਜਿੱਥੇ ਰਕਣੀ ਹੁੰਦੀ ਹੈ ਉਹਨਾਂ ਅਨੁਸਾਰ ਨੇ ਬਦਲ ਕੇ ਨੇ ਵਰ ਸਜਦਾ ਕਰਦੇ ਹਾਂ ਕਿਨੀ ਆਪਾਂ ਆਪਣੀ ਇਤਿਹਾਸ ਨੂੰ ਯਾਦ ਰੱਖਦੇ ਹਾਂ ਉਹਨਾਂ ਪਰਮਾ ਹਮੇਸ਼ਾ ਜਿੰਦਾ ਰਹਿੰਗੇ ਇਹ ਆਸ ਇਸ ਇਲਾਕੇ 'ਚ ਦਾ ਖਾਸ ਤੌਰ ਤੇ ਕੋਈ ਵੀ ਮੈਨੂੰ ਲੱਗਦਾ ਹੈ ਜੇ ਪਿੰਡ ਜਾਂ ਕੋਈ ਨਦੀ ਜਾਂ ਕੋਈ ਇਹੋ ਜੀ ਜਗ੍ਹਾ ਨਹੀਂ ਹੋਣੀ ਜਿੱਥੇ ਲੋਕ ਚੱਲਣਾ ਛੋੜਾ ਪਤਾ ਧਰਤੀ ਨਾ ਹੋਵੇ ਹਨੂਰ ਤੌਰ ਮੁੱਖ ਮੰਤਰੀ ਤੌਰ ਕੋਈ ਲੀਡਰ ਦੇ ਤੌਰ ਤੇ ਨਹੀਂ ਆਉਂਦਾ ਹਨਾ ਸਿੱਖੀ ਦਾ ਰੋਗ ਸਾਡੇ ਗੁਰੂਆਂ ਨੇ ਸਿਖਾਇਆ ਹੈ ਔਰ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ ਮਾਤਮਾ ਕੇ ਗੀਤਾਂ ਸੁਣੇ ਪੰਜਾਬ ਜਿਹੜਾ ਤਰੱਕੀਆਂ ਕਰੇ ਔਰ ਗੁਰੂਆਂ ਦੇ ਸ਼ਹੀਦਾਂ ਦੇ ਫਕੀਰਾਂ ਦੇ ਸੁਪਨੇ ਦੇ ਉਹ ਇੱਕ ਇੱਕ ਬਹਾਦਰ ਔਰ ਆਜ਼ਾਦ ਕੌਮ ਉਹਦਾ ਜਨਮ ਮਾਤਾਸਤ ਤੇ ਪਟਨਾ ਸਾਹਿਬ